ਨਰੇਸ਼ ਕੁਮਾਰ ਜੀ।
ਕਿਸ ਤਰ੍ਹਾਂ ਜਿਹੜੀ ਘਟਨਾ ਹੋਈ ਹੈ ਤੁਹਾਡੇ, ਕਿੰਨਾ ਚੋਰੀ ਹੋਇਆ ਕੈਸ਼?
ਵੀਰ ਜੀ, ਰਾਤ ਨੂੰ ਆਏ ਨੇ ਬੰਦੇ ਉੱਪਰੋਂ ਗੇਟ ਤੋੜ ਕੇ ਤੇ ਸਾਰੇ ਕੈਮਰੇ ਵਗੈਰਾ ਭੰਨ ਕੇ ਕੈਮਰੇ ਵਗੈਰਾ ਲੈ ਗਏ ਤੇ ਲੱਖ ਰੁਪਏ ਦੇ ਨੀਅਰ ਅਬਾਊਟ ਨਕਦੀ ਪਈ ਸੀਗੀ ਦੋ ਗੱਲਿਆਂ 'ਚ, ਦੋਨੋਂ ਗੱਲਿਆਂ ਵਿੱਚੋਂ ਕੱਢ ਕੇ ਤੋੜ ਕੇ ਸਾਰਾ ਨਕਦੀ ਵਗੈਰਾ, ਮੰਦਰ 'ਚੋਂ ਨਕਦੀ ਲੈ ਕੇ, ਗਊਸ਼ਾਲਾ ਦੇ ਪੈਸੇ ਸੀਗੇ, ਉਹ ਸਾਰੇ ਇੱਥੋਂ ਨਕਦੀ ਵਗੈਰਾ ਲੈ ਕੇ ਇੱਥੋਂ ਚਲੇ ਗਏ।
ਡੀਵੀਆਰ ਵੀ?
ਕਿੰਨੇ ਆਲ ਓਵਰ ਕਿੰਨੇ ਦੀ ਚੋਰੀ ਹੋਈ ਹੈ?
ਚੋਰੀ ਨੀਅਰ ਅਬਾਊਟ ਲੱਖ ਰੁਪਏ ਦੇ ਆਸ-ਪਾਸ ਦੀ ਹੋਈ ਹੈ ਜੀ।
ਕੈਮਰੇ ਦਾ ਡੀਆਰ ਵੀ ਨਾਲ ਲੈ ਕੇ ਡੀਵੀਆਰ?
DVR ਵਗੈਰਾ ਲੈ ਗਏ, ਵਾਈਫਾਈ ਦਾ ਲੈ ਗਏ ਡੱਬਾ ਤੇ ਕੈਮਰੇ ਵਗੈਰਾ ਤੋੜ ਗਏ ਸਾਰੇ ਇੱਥੋਂ।
ਕਿਤੋਂ ਪਿੱਛੋਂ ਆਏ ਸੀ ਇਹ, ਕਿਸ ਤਰ੍ਹਾਂ?
ਪਿੱਛੋਂ ਛੱਤ ਤੋਂ ਆਏ ਨੇ, ਉੱਪਰ ਗੇਟ ਸੀਗਾ ਆਪਣੇ, ਉਹ ਤੋੜ ਕੇ ਸਾਰਾ ਭੰਨ ਕੇ ਕਟਰ ਵਗੈਰਾ ਕੱਟ ਕੇ ਉਹਦੇ ਨਾਲ ਫੇਰ ਥੱਲੇ ਆਏ ਨੇ ਇਹ।
ਕੋਈ ਸ਼ੱਕ ਵਗੈਰਾ ਹੈ ਕਿਸੇ ਤੇ ਤੁਹਾਨੂੰ?
ਸ਼ੱਕ ਤਾਂ ਐਵੇਂ ਤਾਂ ਕਿਸੇ ਤੇ ਨਹੀਂ ਹੈਗਾ ਜੀ ਇਹ।
ਪੁਲਿਸ ਚ ਰਪਟ ਦਿੱਤੀ?
ਪੁਲਿਸ ਤੇ ਰਪੜ ਦੇ ਆਏ ਜੀ ਸਵੇਰੇ।
ਪਹੁੰਚਿਆ ਨਹੀਂ ਹਜੇ ਤੱਕ ਕੋਈ ਇੱਥੇ?
ਹਜੇ ਤੱਕ ਕੋਈ ਪਹੁੰਚਿਆ ਨਹੀਂ ਜੀ, ਕੋਈ ਨਹੀਂ ਆਇਆ ਜੀ ਹਜੇ ਤੱਕ।
ਮੌਕਾ ਦੇਖਣ ਕੋਈ ਨਹੀਂ ਆਇਆ? ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਬਸ ਇਨਸਾਫ ਹੀ ਹੈ ਜੀ ਕਿ ਚਲੋ ਆਪਣਾ ਜਿਹੜਾ ਨੁਕਸਾਨ ਹੋਇਆ ਉਹ ਵਾਪਸ ਮਿਲ ਜੇ ਤੇ ਜਿਹੜੀ ਬਣਦੀ ਕਾਰਵਾਈ ਹੈ ਉਹਨਾਂ ਉੱਤੇ ਕੀਤੀ ਜਾਵੇ ਬਸ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ ਤਕਰੀਬਨ?
ਇਹ ਸਾਡੇ ਜਿਵੇਂ ਔਨਲਾਈਨ ਕੈਮਰੇ ਨੇ ਜੀ, 4:30 ਵਜੇ ਕੈਮਰੇ ਬੰਦ ਹੋਏ ਨੇ, ਤਾਂ ਨੀਅਰ ਅਬਾਊਟ ਸਾਨੂੰ ਲੱਗਦਾ ਕਿ 3 ਵਜੇ ਤੋਂ 4 ਵਜੇ ਦੇ ਵਿੱਚ ਵਿੱਚ, 4:30 ਵਜੇ ਦੇ ਵਿੱਚ ਵਿੱਚ ਹੋਇਆ ਇਹ ਕੰਮ।
ਹਾਂਜੀ ਸਰ, ਕੀ ਨਾਮ ਹੈ?
ਮੈਂ ਏਐਸਆਈ ਸੁਖਵਿੰਦਰ ਸਿੰਘ, ਥਾਣਾ ਸਿਟੀ ਬਰਨਾਲਾ 'ਚ ਲੱਗਾ ਹੋਇਆ ਹਾਂ।
ਸਰ, ਅੱਜ ਜਿਹੜੀ ਚੋਰੀ ਹੋਈ ਹੈ, ਕਿਵੇਂ ਦੀ ਕਾਰਵਾਈ ਕੀਤੀ ਹੈ?
ਜਿਹੜੀ ਰਾਤ ਹੰਡਿਆਇਆ ਬਾਜ਼ਾਰ ਦੇ ਵਿੱਚ ਲੰਘੀ ਰਾਤ ਨਰੇਸ਼ ਕੁਮਾਰ ਦੀ ਚੂੜੀਆਂ ਦੀ ਦੁਕਾਨ ਤੇ ਜੋ ਚੋਰੀ ਹੋਈ ਹੈ, ਜਿਹਦੇ ਸੰਬੰਧੀ ਅਸੀਂ ਸ਼ਹਿਰ ਦੇ ਵਿੱਚ ਤੇ ਹੰਡਿਆਇਆ ਬਾਜ਼ਾਰ ਵਿੱਚ ਲੰਘੇ ਸੀਸੀਟੀਵੀ ਖੰਗਾਲ ਰਹੇ ਹਾਂ। ਕੈਮਰਿਆਂ ਨੂੰ ਖੰਗਾਲ ਕੇ ਦੋਸ਼ੀਆਂ ਨੂੰ ਜਲਦੀ ਪਕੜ ਕੇ ਉਹਨਾਂ ਨੂੰ ਕਾਬੂ ਕੀਤਾ ਜਾਊਗਾ, ਗ੍ਰਿਫਤਾਰ ਕਰਕੇ ਜੋ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਪਰ ਜੋ ਇਹਨਾਂ ਦਾ ਨੁਕਸਾਨ ਦੀ ਭਰਪਾਈ ਦੀ, ਉਹਦੀ ਪੂਰਤੀ ਦੀ ਪੜਤਾਲ ਕਰਕੇ ਜੋ ਨੁਕਸਾਨ ਹੋਇਆ, ਉਹਦੇ ਬਾਰੇ ਵੀ ਡੂੰਘਾਈ ਨਾਲ ਪੜਤਾਲ ਕਰਾਂਗੇ।